ਕਸ਼ਿਸ਼, ਕਸ਼ਿਸ਼ ਓਏ, ਥੱਲੇ ਆ ਜਾ। ਮੈਂ ਕਿਹਾ ਚੱਲ ਮੈਂ ਝਾੜੂ ਫੇਰ ਲੈਂਦੀ ਹਾਂ, ਅੱਜ ਇਹਨੂੰ ਛੁੱਟੀ ਆ ਤਾਂ ਚੱਲ ਇਹ ਪੋਚਾ ਫੇਰ ਦਿੰਦੀ, ਥੋੜਾ ਜਿਹਾ ਕੰਮ ਘੱਟ ਜਾਂਦਾ ਮੇਰਾ ਵੀ। ਗੱਲ ਹੀ ਨਹੀਂ ਸੁਣ ਰਹੀ ਹੈਗੀ, ਬਾਥਰੂਮ 'ਚ ਹੀ ਲੱਗਦੀ ਆ ਨਹਾਉਂਦੀ। ਨਿਆਣਿਆਂ ਨੂੰ ਕਹੋ, ਨਿਆਣੇ ਕਿਹੜਾ ਗੌਰ ਕਰਦੇ ਆ। ਕੁਛ ਕਹਿ ਦੋ ਤਾਂ ਗੁੱਸਾ ਕਰਕੇ ਬਹਿ ਜਾਣਾ। ਆਪੇ ਫੇਰਨਾ ਪੈਣਾ ਲੱਗਦਾ ਪੋਚਾ ਵੀ। ਕਸ਼ੀ ਮੇਰੇ ਪੁੱਤ, ਕੀ ਕਰਦੀ ਆ?
ਅਜੇ ਕੁਛ ਵੀ, ਨਹਾ ਕੇ ਹਟੀ ਸੀਗੀ।
ਚੱਲ ਵਧੀਆ ਹੋਇਆ ਨਹਾ ਲਿਆ। ਮੈਂ ਪਹਿਲਾਂ ਝਾੜੂ ਪੋਚਾ ਫੇਰਦੀ ਨੂੰ ਕਿੰਨੀਆਂ ਤੈਨੂੰ ਬਾਜਾਂ ਮਾਰੀਆਂ, ਤੂੰ ਪਤਾ ਨਹੀਂ ਬਾਥਰੂਮ 'ਚ ਸੀ, ਤੈਨੂੰ ਸੁਣਿਆ ਨਹੀਂ। ਹੁਣ ਮੇਰੇ ਪੁੱਤ ਇੱਦਾਂ ਕਰੀ, ਮੈਂ ਉੱਧਰ ਤੇ ਚਾਚੀ ਕੇ ਚੱਲੀ ਆ ਮਾੜਾ ਜਿਹਾ, ਤੇ ਸਬਜ਼ੀ ਬਣਾਉਣੀ ਆ ਤੇ ਤੁੜਕਾ ਕੱਟ ਲਵੀਂ।
ਕੋਈ ਨਹੀਂ, ਕੱਟ ਲੈਂਦੀ ਹਾਂ।
ਤੇ ਜੇ ਮੈਨੂੰ ਥੋੜਾ ਟਾਈਮ ਲੱਗਿਆ, ਮੇਰੇ ਕੋਲ ਤੁੜਕਾ ਲਾ ਵੀ ਲਵੀਂ।
ਮਾਂ, ਤੁਸੀਂ ਲਾ ਦਿਓ, ਤੁਮ ਅਸੀਂ ਹੁਣ ਛੁੱਟੀ ਹੋਈ ਆ।
ਪੁੱਤ, ਛੁੱਟੀ ਹੋਈ ਦਾ ਇਹੋ ਹੀ ਫਾਇਦਾ ਆ, ਛੁੱਟੀ ਵਾਲੇ ਦਿਨ ਹੀ ਤੇਰੇ ਕੋਲ ਟਾਈਮ ਹੁੰਦਾ ਆ ਇਹ ਚੀਜ਼ਾਂ ਸਿੱਖਣ ਦਾ। ਇਹ ਵੀ ਚੀਜ਼ਾਂ ਜ਼ਰੂਰੀ ਆ ਕੰਮ, ਇਕੱਲੀ ਪੜ੍ਹਾਈ ਨਹੀਂ ਜ਼ਰੂਰੀ। ਮੈਂ ਤੈਨੂੰ ਇਹ ਨਹੀਂ ਕਹਿੰਦੀ ਪੁੱਤ, ਪੜ੍ਹਨਾ ਵੀ ਜ਼ਰੂਰੀ ਆ, ਪਰ ਪੜ੍ਹਾਈ ਦੇ ਨਾਲ ਨਾਲ ਘਰ ਦਾ ਜਿਹੜਾ ਕੰਮ ਆ ਨਾ, ਉਹ ਵੀ ਆਉਣਾ ਚਾਹੀਦਾ ਹੈ। ਅੱਛਾ, ਹੁਣ ਮੈਂ ਝਾੜੂ ਪੋਚਾ ਤਾਂ ਲਿਆ ਫੇਰ ਤੇ ਸਬਜ਼ੀ ਬਣਾਉਣੀ ਆ, ਤੇ ਕੋਸ਼ਿਸ਼ ਇਹ ਕਰੀ ਜੇ ਮੈਨੂੰ ਟਾਈਮ ਲੱਗ ਗਿਆ ਤੜਕਾ ਲਾ ਲਵੀਂ।
ਲਾ ਲੈਂਦੀ ਆ।
ਆਹੋ, ਤੇ ਮੈਂ ਆਉਂਦੀ ਆ। ਹਾਏ, ਕਿੰਨਾ ਹੀ ਟਾਈਮ ਲੱਗ ਗਿਆ ਗਈ ਨੂੰ, ਪਤਾ ਨਹੀਂ ਕੁੜੀ ਨੇ ਕੋਈ ਕੰਮ ਕੀਤਾ ਹੋਣਾ ਕਿ ਨਹੀਂ। ਪਾਪਾ ਇਹਦੇ ਆਉਣ ਵਾਲੇ ਆ। ਪਤਾ ਨਹੀਂ ਉੱਦਾਂ ਹੀ ਬੈਠੀ ਆ। ਕਸ਼ਿਸ਼, ਲਾ ਲਿਆ ਤੁੜਕਾ?
ਹਾਂ, ਮੈਨੂੰ ਤਾਂ ਚੇਤਾ ਹੀ ਭੁੱਲ ਗਿਆ ਸੀਗਾ। ਮੈਂ ਨਾਲੇ ਗੇਮ ਖੇਲਣ ਲੱਗ ਪਈ, ਟਾਈਮ ਦਾ ਪਤਾ ਹੀ ਨਹੀਂ ਲੱਗਾ।
ਸ਼ਾਬਾਸ਼ ਈ ਕਸ਼ੀ ਤੇਰੇ, ਤੈਨੂੰ ਮੈਂ ਕੋਈ ਕੰਮ ਕਹਿ ਗਈ, ਕਮ ਸੇ ਕਮ ਚੇਤਾ ਤਾਂ ਰੱਖਣਾ ਚਾਹੀਦਾ ਹੀ ਸੀਗਾ।
ਹਾਂ, ਮੈਨੂੰ ਚੇਤਾ ਭੁੱਲ ਗਿਆ, ਨਾਲੇ ਹੁਣ ਮੈਨੂੰ ਕੰਮ ਬਹੁਤ ਮਿਲਿਆ ਸਕੂਲ ਦਾ, ਮੈਂ ਉਹ ਪਹਿਲਾਂ ਫਿਨਿਸ਼ ਕਰ ਲਵਾਂ।
ਲੈ ਤਾਂ ਕੀ ਨਾ ਨਿਆਣਿਆਂ ਨੇ ਕੋਈ ਜ਼ਿੰਮੇਵਾਰੀ ਸਮਝਣੀ ਆ ਕਿ ਇੱਕ ਛੋਟਾ ਜਿਹਾ ਕੰਮ ਦੱਸ ਕੇ ਗਈ, ਕਰਨੇ ਨੂੰ ਤਾਂ ਮੈਂ ਆਪੇ ਹੀ ਕਰ ਲੈਣਾ ਸੀ, ਮੈਨੂੰ ਕਿਹੜਾ ਕਰਨਾ ਨਹੀਂ ਆਉਂਦਾ। ਮੈਂ ਤਾਂ ਤਾਂ ਕਹਿੰਦੀ ਹੁੰਦੀ ਵੀ ਚੱਲ ਛੁੱਟੀ ਵਾਲੇ ਦਿਨ ਕੋਈ ਘਰ ਦਾ ਕੰਮ ਵੀ ਕਰੇ, ਤਾਂ ਕਿ ਉਹ ਵੀ ਇਹਨੂੰ ਸਾਰੇ ਕੰਮ ਕਰਨੇ ਆ ਜਾਣ। ਪਰ ਕਿੱਥੇ ਆ, ਫੋਨ 'ਚ ਟਿਕ ਟਿਕੀ ਕਰਦੀ ਰਹੀ, ਤਾਂ ਹੁਣ ਇਹਨੂੰ ਕੰਮ ਆ ਗਿਆ ਚੇਤਾ ਸਕੂਲ ਦਾ। ਚੱਲ ਮੈਂ ਆਪੇ ਹੀ ਹੁਣ ਬਣਾਵਾਂ ਸਬਜ਼ੀ।
ਲਖਵੀਰ, ਕੀ ਬਣਾਉਣ ਲੱਗੇ ਅੱਜ?
ਬਣਾਉਂਗੀ ਕੁਛ ਹੁਣ, ਜੇ ਲਸਣ ਪਿਆਜ਼ ਛਿੱਲਣ ਲੱਗੀ ਆ ਤਾਂ।
ਕੀ ਗੱਲ ਹੋਈ, ਬੜੀ ਗੁੱਸੇ ਛਿਲਣ ਲੱਗੀ ਐ?
ਗੱਲ ਕੀ ਹੋਣੀ ਆ, ਮੈਂ ਝਾੜੂ ਪੋਚਾ ਫੇਰ ਕੇ ਤਾਂ ਉਧਰ ਮਾੜਾ ਜਿਹਾ ਪ੍ਰਾਪਤੀ ਨੂੰ ਦੇਖਣ ਚਲ ਗਈ। ਬਿਮਾਰ ਜਿਹੀ ਹੋਈ ਹੋਈ ਸੀਗੀ, ਮੈਂ ਕਿਹਾ ਚੱਲ ਦੇਖ ਆਵਾਂ। ਕਸ਼ਿਸ਼ ਨੂੰ ਕਹਿ ਕੇ ਗਈ ਮੇਰੀ ਆਉਂਦੀ ਨੂੰ ਛਿੱਲ ਲਈ, ਜੇ ਮੈਨੂੰ ਟਾਈਮ ਲੱਗ ਗਿਆ ਚਾਹ ਤੜਕਾ ਵੀ ਲਾ ਦੇ। ਫੋਨ 'ਚ ਹੀ ਲੱਗੀ ਰਹੀ ਆ ਤਾਂ ਹੁਣ ਉੱਠ ਕੇ ਚਲ ਗਈ ਆ ਉੱਪਰ ਕਮਰੇ 'ਚ, ਕਹਿੰਦੀ ਕੰਮ ਮਿਲਿਆ ਮੈਨੂੰ ਬਹੁਤ।
ਯਾਰ ਤੂੰ ਕੀ ਕੁੜੀ ਪਿੱਛੇ ਪਈ ਰਹਿੰਦੀ ਐ? ਮਸੀ ਮੇਰੀ ਤੁਹਾਨੂੰ ਛੁੱਟੀ ਹੋਈ ਆ।
ਬਸ ਤੁਹਾਡੇ ਨਾਲ ਕੀ ਗੱਲ ਕਰਨੀ ਆ। ਮੈਂ ਇਹ ਨਹੀਂ ਕਹਿੰਦੀ ਕਿ ਉਹ ਹਰ ਟਾਈਮ ਕੰਮ ਹੀ ਕਰੀ ਜਾਵੇ, ਪਰ ਪੜ੍ਹਾਈ ਦੇ ਨਾਲ ਕੰਮ ਵੀ ਬਹੁਤ ਜ਼ਰੂਰੀ ਆ।
ਉਹ ਸਕੂਲੋਂ ਕਾਫੀ ਕੰਮ ਮਿਲਿਆ ਹੋਣਾ ਉਹਨੂੰ।
ਤੁਹਾਡੇ ਨਾਲ ਵੀ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਜਦੋਂ ਵੀ ਤੁਹਾਡੇ ਨਾਲ ਇੱਦਾਂ ਦੀ ਗੱਲ ਕਰਦੀ ਆ, ਤੁਸੀਂ ਤਾਂ ਬਸ ਉਹਦੀ ਸਪੋਰਟ ਕਰਨ ਲੱਗ ਪੈਂਦੇ ਆ, ਜਿੱਦਾਂ ਮੈਂ ਕਿਤੇ ਉਹਦੀ ਦੋਖੀ ਹੁੰਦੀ ਆ। ਤੁਹਾਨੂੰ ਮੈਂ ਇੱਕ ਗੱਲ ਕਲੀਅਰ ਕਰ ਦੇਵਾਂ, ਮਾਪਿਆਂ ਦੇ ਘਰ ਇਹ ਸਭ ਕੁਝ ਚੱਲ ਜਾਂਦਾ ਹੈ, ਸਹੁਰਿਆਂ ਦੇ ਘਰ ਨਹੀਂ ਇਹ ਚੱਲਦਾ। ਉੱਥੇ ਕੋਈ ਸਭ ਤੋਂ ਪਹਿਲਾਂ ਪੜ੍ਹਾਈ ਨਹੀਂ ਦੇਖਦਾ, ਉੱਥੇ ਪਹਿਲਾਂ ਕੰਮ ਦੇਖਿਆ ਜਾਂਦਾ।
ਉਹ ਜਦੋਂ ਉਹ ਟਾਈਮ ਆਊਗਾ ਦੇਖਾਂਗੇ।
ਉਹ ਵੀ ਟਾਈਮ ਨੇੜੇ ਹੀ ਆ, ਪਤਾ ਲੱਗਦਾ ਹੁਣ। ਕੱਲ੍ਹ ਛੋਟੀ ਜਿਹੀ ਸੀ, ਅੱਜ ਉਹ ਬਾਰ੍ਹਵੀਂ 'ਚ ਪੜ੍ਹਦੀ ਆ, ਹੋਰ ਪੰਜ ਸੱਤ ਸਾਲ ਆ ਤਾਂ ਅਸੀਂ ਉਹਨੂੰ ਵਿਆਹੁਣਾ ਵੀ ਆ। ਚਾਹੇ ਕੁੜੀ ਜਿੰਨਾ ਮਰਜ਼ੀ ਪੜ੍ਹ ਜਾਵੇ, ਨੌਕਰੀ ਵੱਡੀ ਤੋਂ ਵੱਡੀ ਤੇ ਲੱਗ ਜਾਵੇ, ਪਰ ਪੜ੍ਹਾਈ ਦੇ ਨਾਲ ਕੰਮ ਬਹੁਤ ਜ਼ਰੂਰੀ ਆ।
ਉਹ ਤੂੰ ਤਾਂ ਐਵੇਂ ਹੀ ਟੈਨਸ਼ਨ ਲਈ ਹੋ ਯਾਰ, ਹਜੇ ਨਿਆਣੀ ਆ।
ਮੇਰੀ ਗੱਲ ਸੁਣੋ, ਕੱਲ੍ਹ ਨੂੰ ਉੱਥੇ ਉਹਨੂੰ ਨਹੀਂ ਕੋਈ ਕੰਮ ਕਰਨਾ ਆਇਆ ਤੇ ਉੱਥੇ ਸਭ ਤੋਂ ਪਹਿਲੀ ਗੱਲ ਪਤਾ ਕੀ ਹੋਣੀ ਆ? ਕਿ ਤੇਰੀ ਮਾਂ ਨੇ ਤੈਨੂੰ ਕੀ ਸਿਖਾਇਆ। ਕਿਸੇ ਨੇ ਦੂਜਾ ਕੁਐਸਚਨ ਨਹੀਂ ਕਰਨਾ ਕਿ ਤੂੰ ਸਿੱਖਿਆ ਕਿਉਂ ਨਹੀਂ। ਪਹਿਲੀ ਗੱਲ ਇਹ ਹੋਈ ਹੋਣੀ ਕਿ ਤੇਰੀ ਮਾਂ ਨੇ ਤੈਨੂੰ ਕੀ ਸਿਖਾਇਆ।
ਨਾ ਗੱਲ ਸੁਣ, ਉਹਨੇ ਆਪਣੇ ਸਹੁਰੇ ਘਰ ਕੰਮ ਕਰਨ ਜਾਣਾ?
ਕਸ਼ੀ ਪਾਪਾ, ਇਹ ਕਿਹੜੀ ਗੱਲ ਹੋਈ ਕਿ ਉਹਨੇ ਉੱਥੇ ਕੰਮ ਕਰਨ ਜਾਣਾ? ਕੋਈ ਕੰਮ ਕਰਨ ਨਹੀਂ ਜਾਂਦਾ, ਇਹ ਕੁੜੀਆਂ ਦੀ ਜ਼ਿੰਮੇਵਾਰੀ ਵੀ ਹੁੰਦੀ ਆ। ਤੇ ਨਾਲੇ ਇੱਕ ਗੱਲ ਹੋਰ, ਜੇ ਇਹੋ ਹੀ ਗੱਲ ਮੇਰੇ ਮਾਂ-ਬਾਪ ਆ ਕੇ ਤੁਹਾਨੂੰ ਕੁਐਸਚਨ ਕਰਦੇ ਕਿ ਸਾਡੀ ਕੁੜੀ ਇੱਥੇ ਕੰਮ ਕਰਨ ਨਹੀਂ ਆਈ, ਤਾਂ ਤੁਹਾਡਾ ਕੀ ਜਵਾਬ ਹੁੰਦਾ? ਤੁਸੀਂ ਵੀ ਇਹ ਚਾਹੁੰਦੇ ਸੀ ਮੇਰੇ ਤੋਂ ਕਿ ਮੈਂ ਘਰ ਦਾ ਸਾਰਾ ਕੰਮ ਕਰਾਂ, ਘਰ ਦੀਆਂ ਜ਼ਿੰਮੇਵਾਰੀਆਂ ਚੱਕਾਂ, ਤੇ ਜੇ ਚੱਕੀਆਂ ਆ ਤੇ ਹਰ ਕੋਈ ਸਿਫਤ ਵੀ ਕਰਦਾ ਹੈ। ਮੇਰੇ ਮਾਪਿਆਂ ਨੇ ਮੈਨੂੰ ਬਹੁਤ ਪੜ੍ਹਾਇਆ ਲਿਖਾਇਆ, ਪਰ ਮੈਂ ਸ਼ੁਕਰ ਕਰਦੀ ਹਾਂ ਕਿ ਪੜ੍ਹਾਉਣ ਲਿਖਾਉਣ ਦੇ ਨਾਲ ਉਹਨਾਂ ਨੇ ਮੈਨੂੰ ਘਰ ਦਾ ਸਾਰਾ ਕੰਮ ਵੀ ਸਿਖਾਇਆ।
ਉਹ ਲਖਵੀਰ, ਤੂੰ ਰਹਿਣ ਦੇ ਸ਼ਾ, ਵੱਧ ਦੀ ਟੈਨਸ਼ਨ ਨਾ ਲਿਆ ਕਰ। ਜਦੋਂ ਮੇਰੀ ਧੀ ਨੂੰ ਕੋਈ ਕਹੂਗਾ ਨਾ, ਅਸੀਂ ਆਪੇ ਹੀ ਦੇਖ ਲਾਂਗੇ। ਉਹਨੂੰ ਕੋਈ ਨੌਕਰ ਬਣਾ ਕੇ ਥੋੜੀ ਭੇਜਣਾ ਸੀ ਸਹੁਰੇ ਘਰ।
ਕੀ ਕਸੀ ਪਾਪਾ, ਨੌਕਰ ਬਣਾ ਕੇ ਨਹੀਂ ਭੇਜਣਾ? ਤੁਹਾਡੀ ਸੋਚ ਕੀ ਆ ਵੀ ਜਿਹੜੀਆਂ ਕੁੜੀਆਂ ਆਪਣੇ ਸਹੁਰੇ ਘਰ ਸਾਰੀਆਂ ਜ਼ਿੰਮੇਵਾਰੀਆਂ ਸਮਝਦੀਆਂ ਤੇ ਕੰਮ ਕਰਦੀਆਂ ਉਹ ਨੌਕਰ? ਇਹਦਾ ਮਤਲਬ ਤਾਂ ਫਿਰ ਮੈਂ ਵੀ ਇਸ ਘਰ ਦੀ ਨੌਕਰ ਹੋਈ।
ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਮੈਂ ਵੀ ਕਸ਼ੀ ਨੂੰ ਤੁਹਾਡੇ ਤੋਂ ਵੱਧ ਕੇ ਤੇ ਪਿਆਰ ਕਰਦੀ ਹਾਂ। ਮੈਂ ਸਿਰਫ ਇਹ ਚਾਹੁੰਦੀ ਹਾਂ ਕਿ ਪੜ੍ਹਾਈ ਦੇ ਨਾਲ ਨਾਲ ਉਹ ਸਾਰੀਆਂ ਜ਼ਿੰਮੇਵਾਰੀਆਂ ਵੀ ਵਧੀਆ ਤਰੀਕੇ ਨਾਲ ਨਿਭਾਵੇ, ਹਰ ਇੱਕ ਫੀਲਡ ਦੇ ਵਿੱਚ ਹਰ ਕੋਈ ਦੇਖ ਕੇ ਉਹਦੀ ਸਿਫਤ ਹੀ ਕਰੇ। ਤਾਂ ਇੱਕ ਗੱਲ ਹੋਰ, ਜਦੋਂ ਸਹੁਰੇ ਘਰ ਕੋਈ ਧੀ ਦੀ ਸਿਫਤ ਕਰਦਾ ਹੈ ਨਾ, ਤੇ ਉਹ ਤੋਂ ਪਹਿਲਾਂ ਉਹਦੇ ਮਾਪਿਆਂ ਦੀ ਸਿਫਤ ਹੁੰਦੀ ਹੈ। ਤੇ ਇਸੇ ਲਈ ਮੈਂ ਵੀ ਚਾਹੁੰਦੀ ਕਿ ਕਸ਼ੀ ਹਰ ਕੋਈ ਕੰਮ ਸੋਹਣੇ ਤਰੀਕੇ ਨਾਲ ਸਿੱਖ ਲਵੇ, ਬਸ।
ਲਖਵੀਰ, ਇਹ ਤਾਂ ਤੇਰੀ ਗੱਲ ਬਿਲਕੁਲ ਸਹੀ ਆ, ਪੜ੍ਹਾਈ ਦੇ ਨਾਲ ਨਾਲ ਘਰ ਦਾ ਕੰਮ ਵੀ ਆਉਣਾ ਚਾਹੀਦਾ। ਜਿੱਦਾਂ ਹੁਣ ਤੂੰ ਸਾਰੀਆਂ ਜ਼ਿੰਮੇਵਾਰੀਆਂ ਸਾਂਭੀਆਂ ਘਰ ਦੀਆਂ, ਤੂੰ ਇੰਨੀ ਪੜ੍ਹੀ ਲਿਖੀ ਹੋ ਕੇ ਵੀ ਘਰ ਦਾ ਕੰਮ ਕਰਦੀ ਆ। ਇਹ ਤਾਂ ਵੈਸੇ ਕੁੜੀਆਂ ਨੂੰ ਸਾਰੀਆਂ ਨੂੰ ਘਰ ਦਾ ਕੰਮ ਕਰਨਾ ਆਉਣਾ ਜ਼ਰੂਰੀ ਆ।
ਨਾਲੇ ਕਸ਼ੀ ਪਾਪਾ, ਦੂਜੀ ਗੱਲ ਇਹ ਵੀ ਕਿ ਅਸੀਂ ਜਿੰਨੀ ਮਰਜ਼ੀ ਵੱਡੀ ਜੋਬ ਤੇ ਲੱਗ ਜਾਈਏ, ਕੰਮ ਕਰਨਾ ਕਿਹੜਾ ਅਸੀਂ ਛੋਟੇ ਹੋ ਜਾਣਾ।
ਇਹ ਤਾਂ ਲਖਵੀਰ ਤੇਰੀ ਗੱਲ ਬਿਲਕੁਲ ਸਹੀ ਆ। ਹੁਣ ਤੂੰ ਇਦਾਂ ਕਰਿਆ ਕਰ, ਜਦੋਂ ਕਸ਼ੀ ਛੁੱਟੀ ਹੁੰਦੀ ਆ, ਘਰ ਦਾ ਕੰਮ ਸਿਖਾ ਲਿਆ ਕਰ ਉਹਨੂੰ, ਉਹਨੂੰ ਵੀ ਕੰਮ ਕਰਨਾ ਆਉਣਾ ਚਾਹੀਦਾ ਆ।
ਹਾਂਜੀ, ਮੈਨੂੰ ਤਾਂ ਇਹ ਬਹੁਤ ਟੈਨਸ਼ਨ ਆ ਤੇ ਮੈਂ ਤਾਂ ਉਹਨੂੰ ਪੂਰੇ ਕੰਮ ਸਿਖਾ ਦੇਣੇ ਵਿਆਹ ਤੋਂ ਪਹਿਲਾਂ, ਤਾਂ ਕਿ ਸਾਨੂੰ ਇਹ ਗੱਲ ਸੁਣਨੀ ਨਾ ਪਵੇ ਕਿ ਤੇਰੇ ਮਾਪਿਆਂ ਨੇ ਤੈਨੂੰ ਕੀ ਸਿਖਾਇਆ।
ਹੂੰ।
ਹਾਂਜੀ, ਇਹ ਛੋਟੀ ਜਿਹੀ ਵੀਡੀਓ ਨਾਲ ਅਸੀਂ ਇੱਕ ਇਹ ਮੈਸੇਜ ਦੇਣਾ ਚਾਹੁੰਦੇ ਸੀਗੇ ਕਿ ਕੁੜੀਆਂ ਨੂੰ ਪੜ੍ਹਾਉਣਾ ਵੀ ਬਹੁਤ ਜ਼ਰੂਰੀ ਆ, ਉਹਨਾਂ ਦੇ ਸ਼ੌਂਕ ਪੁਗਾਉਣੇ ਵੀ ਬਹੁਤ ਜ਼ਰੂਰੀ ਆ ਤੇ ਸਭ ਤੋਂ ਵੱਡੀ ਗੱਲ ਉਹਨਾਂ ਨੂੰ ਘਰ ਦਾ ਕੰਮ ਆਉਣਾ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਇੱਦਾਂ ਦਾ ਸਮਾਂ ਚੱਲਦਾ ਪਿਆ ਆ ਕਿ ਬੱਚੇ ਇਸ ਚੀਜ਼ ਨੂੰ ਬਿਲਕੁਲ ਵੀ ਅਹਿਮੀਅਤ ਨਹੀਂ ਦਿੰਦੇ ਹੈਗੇ। ਪਰ ਅੱਜ ਦੀ ਜਨਰੇਸ਼ਨ ਨੂੰ ਆਪਾਂ ਹੀ ਸਮਝਾਉਣਾ ਆ, ਮਾਪਿਆਂ ਨੇ ਇਹ ਜ਼ਿੰਮੇਵਾਰੀਆਂ ਸਿਖਾਉਣੀਆਂ ਆ ਤੇ ਸਿਖਾਉਣੀਆਂ ਚਾਹੀਦੀਆਂ ਵੀ ਆ।
ਨਾਲੇ ਇਹ ਵੀ ਗੱਲ ਆ ਕਿ ਇਕੱਲੇ ਕੁੜੀਆਂ ਨੂੰ ਨਹੀਂ, ਪਰਿਵਾਰ ਦਾ ਹਰ ਇੱਕ ਮੈਂਬਰ ਉਹਨੂੰ ਵੀ ਕੰਮ ਕਰਨਾ ਆਉਣਾ ਚਾਹੀਦਾ, ਚਾਹੇ ਕੁੜੀ ਹੋਵੇ ਤੇ ਚਾਹੇ ਹੋਵੇ ਮੁੰਡਾ।
ਹਾਂਜੀ, ਤੇ ਕੁੜੀ ਦਾ ਅਸੀਂ ਨਾਮ ਤਾਂ ਜ਼ਿਆਦਾ ਮੈਂਸ਼ਨ ਕੀਤਾ ਆ ਕਿਉਂਕਿ ਮਾਪਿਆਂ ਘਰ ਇਹ ਸਾਰਾ ਕੁਝ ਚੱਲ ਜਾਂਦਾ ਹੈ, ਸਹੁਰੇ ਘਰ ਨਹੀਂ ਚੱਲਦਾ। ਭਾਵੇਂ ਕੁੜੀ ਡੀਸੀ ਵੀ ਲੱਗੀ ਹੋਵੇ, ਪਰ ਰੋਟੀਆਂ ਪਕਾਉਣੀਆਂ ਆਉਣੀਆਂ ਚਾਹੀਦੀਆਂ। ਬਸ ਸਾਰਿਆਂ ਨੂੰ ਇਹੀ ਮੈਸੇਜ ਆ। ਜੇ ਵੀਡੀਓ ਚੰਗੀ ਲੱਗੇ ਤਾਂ ਕਮੈਂਟ ਜ਼ਰੂਰ ਕਰਿਓ, ਸਾਰੇ ਜਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਾਰਿਆਂ ਦਾ ਬਹੁਤ ਬਹੁਤ thank you.
ਨੂੰ ਸ਼ੇਅਰ ਕਰਨਾ ਨਾ ਭੁੱਲਣਾ ਤੇ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਆਉਣ ਵਾਲੇ ਟਾਈਮ ਵਿੱਚ ਹੋਰ ਵੀ ਵੀਡੀਓ ਤੁਹਾਨੂੰ ਮਿਲਣਗੀਆਂ ਦੇਖਣ ਨੂੰ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।